ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੱਗੇ ਆ ਜੀ ਇਹ ਤਿੰਨ ਫਰੂਟ ਪਲਾਂਟ ਲਗਾਉਣ। ਇਹਦੀ ਆਪਾਂ ਪਹਿਲਾਂ ਵੀਡੀਓ ਵੀ ਪਾਈ ਸੀਗੀ। ਆਪਾਂ ਇਹ ਆਨਲਾਈਨ ਮੰਗਵਾਏ ਆ ਤਿੰਨੋਂ ਹੀ। ਹੋਰ ਵੀ ਮੰਗਵਾਏ ਸੀ, ਉਹ ਕੁਝ ਜ਼ਮੀਨ ਤੇ ਲਗਾਣੇ ਆ ਤੇ ਕੁਝ ਮੈਂ ਇਹ ਜਿਹੜੇ ਆ ਬਾਲਟੀਆਂ ਦੇ ਵਿੱਚ ਲੱਗੀ ਆ ਲਗਾਉਣ। ਇਹ ਵਾਲਾ ਨਿੰਬੂ ਆ, ਇਹ ਵਾਈਟ ਜਾਮੁਨ, ਇਹ ਹੈਗਾ ਆ ਮਲਿਕਾ ਮੈਂਗੋ। ਇਹ ਆਪਾਂ ਤਿੰਨੇ ਲਗਾ ਰਹੇ ਆ। ਬਿਲਕੁਲ ਸਿੰਪਲ ਜਿਹੇ ਤਰੀਕੇ ਨਾਲ ਆਪਾਂ ਲਗਾਉਣਾ ਵਾ, ਆਪਾਂ ਤੇ ਜ਼ਿਆਦਾ ਖਰਚਾ ਵਗੈਰਾ ਨਹੀਂ ਕਰਨਾ। ਤੇ ਤੁਸੀਂ ਵੀ ਇਸੇ ਤਰ੍ਹਾਂ ਹੀ ਲਗਾ ਸਕਦੇ ਹੋ। ਜ਼ਰੂਰੀ ਨਹੀਂ ਹੁੰਦਾ ਕਿ ਆਪਾਂ ਸਾਰੀਆਂ ਚੀਜ਼ਾਂ ਮੁੱਲ ਲੈ ਕੇ, ਖਰੀਦ ਕੇ ਫਿਰ ਹੀ ਜਿਹੜੇ ਫਰੂਟ ਪਲਾਂਟ ਆ ਲਗਾਈਏ। ਇਸ ਤਰ੍ਹਾਂ ਵੀ ਬਹੁਤ ਵਧੀਆ ਬੂਟੇ ਜਿਹੜੇ ਉਹ ਚੱਲਦੇ ਆ। ਇੱਧਰ ਦੇਖੋ, ਮੈਂ ਸਾਰੇ ਇਸੇ ਤਰ੍ਹਾਂ ਮਿੱਟੀ ਬਣਾ ਕੇ ਲਗਾਏ ਹੋਏ ਆ। ਕੋਈ ਵੀ ਇਹਦੇ ਵਿੱਚ ਮੈਂ ਖਰਚਾ ਜਿਹੜਾ ਉਹ ਨਹੀਂ ਕੀਤਾ, ਸਵਾ ਜਿਹੜੀਆਂ ਬਾਲਟੀਆਂ ਲਈਆਂ ਤੇ ਜਾਂ ਜਿਹੜੇ ਥੋੜੇ ਵਗੈਰਾ ਆਹ ਡਰਮ ਵਗੈਰਾ ਲਗਾਏ ਸੀ। ਇਹ ਬਾਲਟੀ ਵੀ ਮੈਂ 50-50 ਰੁਪਏ ਦੀ ਲਈ ਸੀਗੀ। ਤੇ ਇਹ ਜਿਹੜੀ ਸਿੰਪਲ ਮੈਂ ਮਿੱਟੀ ਲੈ ਲਈ ਆ, ਜਿਹੜੀ ਸਾਡੀ ਜਿਹੜੀ ਮਿੱਟੀ ਹੈ ਇੱਥੋਂ ਦੀ, ਪੰਜਾਬ ਦੀ, ਪੰਜਾਬ ਪੂਰੇ ਦੀ ਨਹੀਂ ਕਹਿ ਸਕਦੇ, ਮਤਲਬ ਸਾਡੇ ਜ਼ਿਲ੍ਹੇ ਦੀ ਜਿਹੜੀ ਮਿੱਟੀ ਆ ਉਹ ਇਸ ਤਰ੍ਹਾਂ ਦੀ ਆ, ਰੇਤਲੀ, ਮਤਲਬ ਚੀਕਣੀ ਨਹੀਂ ਹੈਗੀ। ਇਹਦੇ ਵਿੱਚ ਮੈਂ ਥੋੜੀ ਜਿਹੀ ਕੰਪੋਸਟ ਲੈ ਰਹੀ ਆ। ਇਹ ਘਰੇ ਹੀ ਆਪਾਂ ਬਣਾਈ ਆ, ਜਿਹੜੀ ਮੱਕੀ ਦਾ ਵੇਸਟ ਹੁੰਦਾ ਆ, ਉਹ ਤੋਂ ਆਪਾਂ ਇਹਨੂੰ ਬਣਾਇਆ ਵਾ। ਥੋੜੀ ਜਿਹੀ ਮੈਂ ਇਹ ਮਿਕਸ ਕਰ ਲੂੰਗੀ। ਥੋੜਾ ਜਿਹਾ ਵਿੱਚ ਪਾਥੀਆਂ ਜਿਹੜੀਆਂ ਮੈਂ ਇਹ ਭੇਂ ਦਿੱਤੀਆਂ ਸੀਗੀਆਂ, ਥੋੜੀਆਂ ਆਪਾਂ ਇਹ ਪਾਣੀਆਂ ਆ ਤੇ ਥੋੜੀ ਜਿਹੀ ਕੰਪੋਸਟ ਪਾ ਲੈਣੀ ਆ ਬਸ, ਕੋਈ ਫਾਲਤੂ ਖਰਚਾ ਨਹੀਂ ਕਰਨਾ। ਥੋੜਾ ਮੈਂ ਇਹਦੇ ਵਿੱਚ ਜਿਹੜਾ ਆ ਫੰਗੀਸਾਈਡ ਆ ਉਹ ਪਾਣਾ ਬਸ, ਹੋਰ ਕੋਈ ਆਪਾਂ ਇਹ ਤੇ ਫਾਲਤੂ ਖਰਚਾ ਨਹੀਂ ਕਰਨਾ। ਕਿਉਂਕਿ ਜੇ ਇੰਨੇ ਬੂਟਿਆਂ ਦੇ ਵਿੱਚ ਆਪਾਂ ਨੀਮ ਖਲੀ ਜਾਂ ਹੋਰ ਖਲਾਂ ਜਾਂ ਹੋਰ ਊਰਾ ਪਰਾ ਜਿਹਾ ਜ਼ਿਆਦਾ ਪਾਈਏ ਤਾਂ ਆਪਣਾ ਖਰਚਾ ਜਿਹੜਾ ਬਹੁਤ ਜ਼ਿਆਦਾ ਹੋ ਜਾਂਦਾ ਆ। ਇਸ ਕਰਕੇ ਮੈਂ ਤਾਂ ਇਸੇ ਤਰੀਕੇ ਨਾਲ ਲਗਾਉਣੀ ਹੁੰਨੀ ਆ ਤੇ ਬਾਅਦ ਵਿੱਚ ਥੋੜੀ ਖਾਦ ਵਗੈਰਾ ਜਿਹੜੀ ਆ ਉਹ ਆਪਾਂ ਪਾ ਦਈਦੀ ਆ। ਫੰਜੀਸਾਈਡ ਜ਼ਰੂਰੀ ਆ ਕਿਉਂਕਿ ਬੂਟਾ ਨੂੰ ਜ਼ਿਆਦਾ ਅੱਜ ਕੱਲ ਬਰਸਾਤਾਂ ਦੇ ਵਿੱਚ ਜਿਹੜੀ ਫੰਗਸ ਆ ਉਹ ਲੱਗਦੀ ਆ। ਇਸ ਕਰਕੇ ਫੰਗੀਸਾਈਡ ਤੁਸੀਂ ਜ਼ਰੂਰ ਪਾਓ, ਬਾਕੀ ਕੋਈ ਜ਼ਿਆਦਾ ਫਾਲਤੂ ਖਰਚਾ ਕਰਨ ਦੀ ਲੋੜ ਨਹੀਂ ਹੁੰਦੀ। ਇਹਨੂੰ ਹੁਣ ਆਪਾਂ ਮਿਕਸ ਕਰ ਲਵਾਂਗੇ। ਇਹ ਆਪਾਂ ਇਸ ਤਰ੍ਹਾਂ ਗ੍ਰੀਨ ਨੈਟ ਦੇ ਛੋਟੇ ਪੀਸ ਕੱਟ ਲਏ ਆ ਤੇ ਇਹ ਬਾਲਟੀਆਂ ਦੇ ਥੱਲੇ ਇਸ ਤਰ੍ਹਾਂ ਜਿਹੜੇ ਛੇਕ ਆ ਉਹ ਆਪਾਂ ਕਰ ਲਏ ਸੀਗੇ, ਜਿਹੜਾ ਤਾਂ ਕਿ ਪਾਣੀ ਜਿਹੜਾ ਆਸਾਨੀ ਦੇ ਨਾਲ ਆ ਉਹ ਫਾਲਤੂ ਪਾਣੀ ਨਿਕਲ ਸਕੇ। ਤੇ ਇਹ ਆਪਾਂ ਗ੍ਰੀਨ ਨੈਟ ਥੱਲੇ ਰੱਖ ਲਵਾਂਗੇ ਤਾਂ ਕਿ ਜਿਹੜੀ ਆਪਣੀ ਮਿੱਟੀ ਆ ਉਹ ਬਾਹਰ ਨਾ ਨਿਕਲੇ ਪਾਣੀ ਦੇ ਨਾਲ। ਤੇ ਬਸ ਹੁਣ ਇਸ ਤਰ੍ਹਾਂ ਰੱਖ ਕੇ ਹੁਣ ਇਹਨੂੰ ਆਪਾਂ ਮਿੱਟੀ ਦੇ ਨਾਲ ਭਰ ਲਵਾਂਗੇ। ਮਿੱਟੀ ਦੇ ਜਾਂ ਸੀਮੈਂਟ ਦੇ ਗਮਲਿਆਂ ਨਾਲੋਂ ਕੋਸ਼ਿਸ਼ ਕਰੋ ਤੁਸੀਂ ਵੀ ਜਿਹੜੀਆਂ ਪੇਂਟ ਵਾਲੀਆਂ ਬਾਲਟੀਆਂ ਆਉਂਦੀਆਂ ਵਾ, ਇਹਨਾਂ ਦੇ ਵਿੱਚ ਹੀ ਬੂਟੇ ਲਗਾਓ, ਜਾਂ ਤੁਸੀਂ ਜਿਹੜੇ ਕਰੇਟ ਵਗੈਰਾ ਫਰੂਟ ਵਾਲੇ ਆਉਂਦੇ ਆ, ਕਿਉਂਕਿ ਛੱਤ ਤੇ ਰੱਖਣ ਨੂੰ ਇਹ ਹਲਕੇ ਵੀ ਹੁੰਦੇ ਆ ਤੇ ਬਾਲਟੀਆਂ ਤਾਂ 5-6 ਸਾਲ ਕਿਤੇ ਨਹੀਂ ਜਾਂਦੀਆਂ, ਇੰਨਾ ਟਾਈਮ ਇਹ ਆਰਾਮ ਦੇ ਨਾਲ ਕੱਢ ਜਾਂਦੀਆਂ ਆ ਤੇ ਵਾਰ-ਵਾਰ ਆਪਾਂ ਨੂੰ ਬਦਲਣ ਦੀ ਜਿਹੜੀ ਫਿਰ ਲੋੜ ਨਹੀਂ ਪੈਂਦੀ। ਸੀਮੈਂਟ ਦੇ ਪੌਟ ਮੇਰੇ ਕੋਲ ਵੀ ਹੈਗੇ ਆ ਪਹਿਲੇ, ਪਰ ਉਹ ਭਾਰੇ ਬਹੁਤ ਜ਼ਿਆਦਾ ਹੋ ਜਾਂਦੇ ਆ। ਇਸ ਕਰਕੇ ਮੈਂ ਹੁਣ ਜਿਹੜੇ ਗਾਂਹ ਲਗਾ ਰਹੀ ਆ ਫਰੂਟ ਪਲਾਂਟ, ਉਹ ਸਾਰੇ ਮੈਂ ਇਸੇ ਤਰ੍ਹਾਂ ਬਾਲਟੀਆਂ ਦੇ ਵਿੱਚ ਹੀ ਲਗਾਉਣ ਲੱਗੀ ਆ। ਥੋੜੀ ਮਿੱਟੀ ਨੂੰ ਆਪਾਂ ਨੱਪ ਲਵਾਂਗੇ ਤਾਂ ਕਿ ਜਿਹੜਾ ਪਾਣੀ ਆ ਉਹ ਥੱਲੇ ਜ਼ਿਆਦਾ ਖੜਾ ਨਾ ਹੋਵੇ।
ਸਭ ਤੋਂ ਪਹਿਲਾਂ ਮੈਂ ਲੱਗੀ ਆ ਨਿੰਬੂ ਦਾ ਬੂਟਾ ਲਗਾਉਣ। ਅੱਗੇ ਮੈਂ ਦੇਖਿਆ ਆ ਜ਼ਿਆਦਾਤਰ ਨਰਸਰੀਆਂ ਵਾਲੇ ਕੀ ਕਰਦੇ ਆ ਕਿ ਉਹ ਨਾ ਇਹਦੇ ਨੀਚੇ ਵੀ ਇੱਕ ਪੋਲੀਥੀਨ ਹੁੰਦਾ ਆ, ਉਹਦੇ ਵਿੱਚ ਹੀ ਹੋਰ ਮਿੱਟੀ ਭਰ ਕੇ ਸਮੇਤ ਪੋਲੀਥੀਨ ਦੇ ਜਿਹੜਾ ਬੂਟਾ ਲਗਾ ਦਿੰਦੇ ਆ। ਇਸ ਤਰ੍ਹਾਂ ਮੇਰੇ ਨਾ ਚਾਰ ਪੰਜ ਬੂਟੇ ਅੱਗੇ ਸੁੱਕ ਗਏ ਆ ਤੇ ਮੈਂ ਹੁਣ ਥੋੜ੍ਹੀ ਜਿਹੀ ਇਹਦੀ ਮਿੱਟੀ ਲਾਹ ਕੇ ਨਾ ਇਹਨੂੰ ਚੈੱਕ ਕਰੂੰਗੀ ਕਿ ਇਹਦੇ ਵਿੱਚ ਹੋਰ ਕੋਈ ਪੋਲੀਥੀਨ ਤੇ ਨਹੀਂ ਹੈਗਾ। ਉਹ ਕੀ ਹੁੰਦਾ ਆ ਕਿ ਬੂਟੇ ਦੀਆਂ ਜਿਹੜੀਆਂ ਜੜ੍ਹਾਂ ਆ, ਉਹ ਲਿਫਾਫੇ ਤੋਂ ਬਾਹਰ ਨਿਕਲ ਹੀ ਨਹੀਂ ਪਾਉਂਦੀਆਂ ਤੇ ਉਹ ਫਿਰ ਬੂਟਾ ਜਿਹੜਾ ਹੌਲੀ ਹੌਲੀ ਵਿਚਾਰਾ ਸੁੱਕ ਜਾਂਦਾ ਆ। ਮੇਰੇ ਅੱਗੇ ਤਿੰਨ ਬੂਟੇ ਇਸੇ ਤਰ੍ਹਾਂ ਹੀ ਸੁੱਕ ਗਏ ਆ ਤੇ ਮੈਂ ਇਹਨੂੰ ਹੁਣ ਥੋੜ੍ਹਾ ਜਿਹਾ ਚੈੱਕ ਕਰੂੰਗੀ ਕਿ ਇਹਦੇ ਥੱਲੇ ਲਿਫਾਫਾ ਤੇ ਨਹੀਂ ਹੈਗਾ ਹੋਰ ਰੱਖਿਆ ਹੋਇਆ ਉਹਨਾਂ ਨੇ। ਤੇ ਨਾਲੇ ਇਹ ਮੈਨੂੰ ਲੱਗਦਾ ਪੂਨੇ ਦਾ ਆ ਬੂਟਾ, ਕਿਉਂਕਿ ਲਾਲ ਮਿੱਟੀ ਜਿਹੜੀ ਪੂਨੇ ਦੀ ਹੁੰਦੀ ਆ। ਆਹ ਦੇਖੋ, ਇਹਦੇ ਵਿੱਚ ਵੀ ਆਹ ਲਿਫਾਫਾ ਆ ਥੱਲੇ, ਆਹ ਦੇਖੋ ਤੁਸੀਂ, ਕਿਉਂਕਿ ਇਹਦੀਆਂ ਜ਼ਿਆਦੀਆਂ ਜੜ੍ਹਾਂ ਇਸ ਤਰ੍ਹਾਂ ਬਾਹਰ ਹੀ ਨਹੀਂ ਨਿਕਲ ਪਾਉਣੀਆਂ। ਖੋਲ੍ਹ ਕੇ ਦੇਖਦੇ ਆਂ ਕਿ ਕੀ ਕਾਰਨ ਆ ਜਿਹੜਾ ਇਹ ਲਿਫਾਫਾ ਵਿੱਚ ਆ, ਜਾਂ ਤਾਂ ਗ੍ਰਾਫਟਿੰਗ ਹੋਏਗੀ ਤੇ ਜਾਂ ਫਿਰ ਹੋਏਗਾ ਇਹਦੇ ਥੱਲੇ ਛੋਟਾ ਜਿਹਾ ਲਿਫਾਫਾ ਹੋਏਗਾ। ਮੈਨੂੰ ਗ੍ਰਾਫਟਿੰਗ ਲੱਗ ਰਹੀ ਆ ਇਹ, ਇਸ ਕਰਕੇ ਮੈਂ ਇਹਨੂੰ ਬਸ ਹੁਣ ਜ਼ਿਆਦਾ ਨਹੀਂ ਉਧੇੜਨਾ। ਇਹ ਦੇਖੋ, ਗ੍ਰਾਫਟਿੰਗ ਦਾ ਹੀ ਲੱਗ ਰਿਹਾ ਆ, ਪਰ ਤੁਸੀਂ ਥੋੜ੍ਹਾ ਜਿਹਾ ਨਾ ਇਸ ਤਰ੍ਹਾਂ ਦੇਖ ਲਿਆ ਕਰੋ। ਕਈ ਵਾਰੀ ਕੀ ਹੁੰਦਾ ਆ, ਡਬਲ ਲਿਫਾਫੇ ਦੇ ਵਿੱਚ ਲਗਾ ਦਿੰਦੇ ਆ ਉਹ। ਇਹ ਗ੍ਰਾਫਟਿੰਗ ਦਾ ਹੀ ਲੱਗ ਰਿਹਾ ਆ ਲਿਫਾਫਾ। ਹੁਣ ਮੈਂ ਜ਼ਿਆਦਾ ਮਿੱਟੀ ਨਹੀਂ ਲਾਉਣੀ ਤਾਂ ਕਿ ਆਪਣਾ ਜਿਹੜਾ ਬੂਟਾ ਆ ਉਹ ਕਿਤੇ ਸੁੱਕ ਹੀ ਨਾ ਜਾਵੇ। ਬਸ ਇਸੇ ਤਰ੍ਹਾਂ ਮੈਂ ਇਹਨੂੰ ਹੁਣ ਲਗਾ ਦੇਣਾ ਆ। ਲਾਲ ਮਿੱਟੀ ਨਹੀਂ ਮੈਂ ਪਾਉਣੀ ਕਿਉਂਕਿ ਇਹ ਬਹੁਤ ਚੀਕਣੀ ਹੁੰਦੀ ਆ, ਇਹਦੇ ਵਿੱਚ ਪਾਣੀ ਜਿਹੜਾ ਉਹ ਬਹੁਤ ਜ਼ਿਆਦਾ ਠਹਿਰਦਾ ਆ। ਥੋੜ੍ਹੀ ਜਿਹੀ ਮਿੱਟੀ ਆਪਾਂ ਹੋਰ ਪਾ ਲਈਏ। ਜਿੰਨੀ ਮਿੱਟੀ ਥੱਲੇ ਹੋਊਗੀ, ਓਨਾ ਹੀ ਜਿਹੜੀਆਂ ਜੜ੍ਹਾਂ ਜਿਹੜੀਆਂ ਇਹਦੀਆਂ ਵਧੀਆ ਚੱਲਣਗੀਆਂ, ਕਿਉਂਕਿ ਜੜ੍ਹਾਂ ਹਮੇਸ਼ਾ ਥੱਲੇ ਨੂੰ ਜਾਣੀਆਂ ਆ, ਉੱਪਰ ਨੂੰ ਤਾਂ ਨਹੀਂ ਆਉਣੀਆਂ। ਇਸ ਕਰਕੇ ਥੱਲੇ ਮਿੱਟੀ ਜ਼ਿਆਦਾ ਪਾਓ ਤੇ ਉੱਤੇ ਤੁਸੀਂ ਜਿਹੜੀ ਜਗ੍ਹਾ ਆ ਉਹ ਘੱਟ ਛੱਡੋ। ਬਸ ਸੈੱਟ ਹੋ ਗਿਆ ਆ। ਹੁਣ ਆਪਾਂ ਇਹਦੇ ਉੱਤੇ ਜਿਹੜੀ ਬਾਕੀ ਦੀ ਮਿੱਟੀ ਆ ਉਹ ਪਾ ਦਾਂਗੇ ਤੇ 3-4 ਸਾਲ ਆਪਾਂ ਨੂੰ ਹੁਣ ਇਹਨੂੰ ਬਦਲਣ ਦੀ ਜਿਹੜੀ ਜ਼ਰੂਰਤ ਉਹ ਨਹੀਂ ਪੈਣੀ। ਤੇ 3-4 ਸਾਲ ਇਹਨੇ ਆਰਾਮ ਦੇ ਨਾਲ ਇਸੇ ਬਾਲਟੀ ਦੇ ਵਿੱਚ, ਇੰਨੀ ਖਾਦ ਦੇ ਵਿੱਚ ਹੀ ਕੱਢ ਜਾਣੇ ਆ। ਤੇ ਬਾਕੀ ਆਪਾਂ ਕੋਈ ਖਾਦ ਵਗੈਰਾ ਜੇ ਹੋਰ ਪਾਉਣੀ ਹੋਈ ਤਾਂ ਆਪਾਂ ਉਹ ਪਾਣੀ ਦੇ ਵਿੱਚ ਘੋਲ ਕੇ ਇਹਨੂੰ ਬਾਅਦ ਵਿੱਚ ਹੌਲੀ ਹੌਲੀ 1 ਮਹੀਨੇ ਦੇ ਬਾਅਦ ਜਿਹੜੀ ਉਹ ਸਟਾਰਟ ਕਰਾਂਗੇ। ਥੋੜ੍ਹੀ ਆਪਾਂ ਸਰ੍ਹੋਂ ਦੀ ਖਲ ਪਾ ਦਾਂਗੇ ਜਾਂ ਜੋ ਵੀ ਤੁਸੀਂ ਹੋਰ ਵਰਤਦੇ ਹੈਗੇ ਹੋ ਖਾਦ ਵਗੈਰਾ ਔਰਗੈਨਿਕ, ਜਾਂ ਕੋਈ ਤੁਸੀਂ ਕੈਮੀਕਲ ਵਰਤਦੇ ਹੋ, ਜੋ ਤੁਸੀਂ ਵਰਤਦੇ ਹੋ ਪਾ ਸਕਦੇ ਹੋ, ਪਰ ਕੋਸ਼ਿਸ਼ ਕਰੋ ਵੀ ਤੁਸੀਂ ਔਰਗੈਨਿਕ ਹੀ ਜ਼ਿਆਦਾ ਵਰਤੋ, ਕਿਉਂਕਿ ਔਰਗੈਨਿਕ ਦੇ ਨਾਲ ਜਿਹੜੀ ਫਟਾਅ ਆ ਉਹ ਤੇ ਛੇਤੀ ਨਹੀਂ ਆਉਂਦਾ, ਹੌਲੀ ਹੌਲੀ ਵੱਧਦਾ, ਪਰ ਬੂਟਾ ਜ਼ਿਆਦਾ ਖਰਾਬ ਨਹੀਂ ਹੁੰਦਾ ਔਰਗੈਨਿਕ ਦੇ ਨਾਲ, ਲੰਬੇ ਸਮੇਂ ਤੱਕ ਚੱਲਦਾ ਆ। ਤੇ ਇਹ ਦੇਖੋ, ਬੂਟਾ ਆਪਣਾ ਇੱਕ ਲੱਗ ਕੇ ਬਿਲਕੁਲ ਤਿਆਰ ਹੋ ਗਿਆ। ਤੇ ਇਸੇ ਤਰ੍ਹਾਂ ਹੀ ਮੈਂ ਹੁਣ ਜਿਹੜੇ ਦੂਜੇ ਆ ਉਹ ਵੀ ਲਗਾ ਦੂੰਗੀ। ਉਹਨਾਂ ਦੀ ਮੈਂ ਵੀਡੀਓ ਨਹੀਂ ਬਣਾਣੀ ਕਿਉਂਕਿ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਣੀ ਆ ਤੇ ਫਿਰ ਇੰਨਾ ਟਾਈਮ ਹਰ ਕੋਈ ਖਰਾਬ ਨਹੀਂ ਕਰਦਾ ਬਾਰ-ਬਾਰ ਇੱਕੋ ਚੀਜ਼ ਨੂੰ ਦੇਖਣ ਨੂੰ।
ਤੇ ਜੇ ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ, ਬੂਟਾ ਲਗਾਉਣ ਦੀ ਸਿੰਪਲ ਜਿਹਾ ਤਰੀਕਾ ਬਿਨਾਂ ਖਰਚ ਤੋਂ, ਤਾਂ ਵੀਡੀਓ ਨੂੰ ਲਾਈਕ ਕਰੋ, ਕਮੈਂਟ ਕਰੋ, ਚੈਨਲ ਸਬਸਕ੍ਰਾਈਬ ਕਰਕੇ ਜ਼ਰੂਰ ਰੱਖੋ। ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਕਾਫੀ ਸਾਰੇ ਫਰੂਟ ਪਲਾਂਟ ਲਗਾ ਰਹੇ ਹਾਂ, ਸਬਜ਼ੀਆਂ ਵੀ ਲਗਾ ਰਹੇ ਹਾਂ ਆਪਾਂ ਹੁਣ ਜਿਹੜੀਆਂ ਸਰਦੀਆਂ ਵਾਲੀਆਂ। ਵੇਟ ਕਰ ਰਹੇ ਹਾਂ ਬਸ ਕਿ ਸਤੰਬਰ ਦਾ ਮਹੀਨਾ ਚੜ੍ਹੇ ਤੇ ਆਪਾਂ ਸ਼ੁਰੂ ਕਰੀਏ। ਇਹ ਦੇਖੋ, ਆਪਾਂ ਇਹਨੂੰ ਬੂਟੇ ਨੂੰ ਦਿੱਤਾ ਲਗਾ। ਇਹਦੇ ਉੱਤੇ ਮੈਂ ਥੋੜਾ ਜਿਹਾ ਜਿਹੜਾ ਫੰਜੀਸਾਈਡ ਪਾ ਕੇ ਤੇ ਇਹਨੂੰ ਇਸੇ ਤਰ੍ਹਾਂ ਹੀ ਰੱਖ ਦੇਣਾ, ਕੋਈ ਪਾਣੀ ਵਗੈਰਾ ਨਹੀਂ ਪਾਣਾ, ਕਿਉਂਕਿ ਮਿੱਟੀ ਪਹਿਲਾਂ ਹੀ ਬਹੁਤ ਜ਼ਿਆਦਾ ਗਿੱਲੀ ਹੈ। ਸਿਰਫ ਫੰਗੀਸਾਈਡ ਥੋੜਾ ਜਿਹਾ ਪਾ ਦੇਣਾ ਉੱਪਰ ਦੀ ਹੋਰ, ਤਾਂ ਕਿ ਬਾਰਿਸ਼ ਵਗੈਰਾ ਹੋਊਗੀ ਤੇ ਇਹ ਆਪਣੇ ਆਪ ਹੀ ਜਿਹੜਾ ਵਿੱਚ ਮਿੱਟੀ ਦੇ ਮਿਲ ਜਾਊਗਾ। ਇਹ ਨਿੰਬੂ ਦੀ ਵੈਰਾਈਟੀ ਉਹਨਾਂ ਨੇ ਦੱਸਿਆ ਸੀਗਾ, ਗੰਧਰਾਜ ਲੈਮਨ ਦੱਸ ਰਹੇ ਸੀਗੇ, ਪਰ ਜਦੋਂ ਫਰੂਟ ਲੱਗੇਗਾ ਉਦੋਂ ਹੀ ਪਤਾ ਲੱਗੂਗਾ। ਆਪਾਂ ਨੂੰ ਵੀ ਇੰਨੀ ਜ਼ਿਆਦਾ ਪਹਿਚਾਣ ਨਹੀਂ ਹੁੰਦੀ ਬੂਟਿਆਂ ਦੇ ਬਾਰੇ, ਤੇ ਜਦੋਂ ਇਹ ਤੇ ਨਿੰਬੂ ਆਉਣਗੇ ਫਿਰ ਆਪਾਂ ਨੂੰ ਪਤਾ ਲੱਗ ਜੂਗਾ। ਇਹ ਸੀ ਅੱਜ ਦੀ ਆਪਣੀ ਵੀਡੀਓ ਸਿੰਪਲ ਜੀ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਲਾਈਕ ਕਰਨਾ, ਚੈਨਲ ਸਬਸਕ੍ਰਾਈਬ ਕਰਨਾ, ਕਮੈਂਟ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਸਾਡੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਧੰਨਵਾਦ ਜੀ ਸਾਰਿਆਂ ਦਾ ਬਹੁਤ ਬਹੁਤ।